ਜੀ ਸਰ ਮੈਂ ਜੀ ਅਸੇ ਜਗੰਦਰ ਸਿੰਘ ਐਸ ਐਚਓ ਥਾਣਾ ਮਕੇਰੀਆਂ ਆਪ ਜੀ ਨੂੰ ਜਾਣਕਾਰੀ ਦੇਣਾ ਚਾਹੁੰਦਾ ਪੰਜਾਬ ਸਰਕਾਰ ਵੱਲੋਂ ਜੋ ਮਹਮ ਜੋਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਸੀ ਇਸ ਮਹਮ ਦਾ ਕਾਫੀ ਪਿੰਡਾਂ ਤੇ ਸ਼ਹਿਰ ਵਾਸੀਆਂ ਵੱਲੋਂ ਸਹਿਯੋਗ ਮਿਲ ਰਿਹਾ ਵਾ ਲੋਕਾਂ ਦੇ ਸਹਿਯੋਗ ਨਾਲ ਕੱਲ ਅਸੀਂ ਵਕ ਵਕ ਟੀਮਾਂ ਬਣਾ ਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਇੱਕ ਵਿਅਕਤੀ ਦਾ ਨਾਮ ਹੈਗਾ ਧੀਰਜ ਕੁਮਾਰ ਜੀ ਇਹ ਅਦਰਸ਼ ਨਗਰ ਮਹੱਲੇ ਦਾ ਮਕੇਰੀਆਂ ਸ਼ਹਿਰ ਦਾ ਰਹਿਣ ਵਾਲਾ ਆ ਪਾ ਇਹਦੇ ਜਿਹੜਾ ਸਾਡੀ ਟੀਮ ਨੇ ਇਹਦੇ ਕੋਲੋਂ 405 ਗੋਲੀਆਂ ਨਸ਼ੀਲੀਆਂ ਗੋਲੀਆਂ ਅਤੇ 30 ਗ੍ਰਾਮ ਹੀਰਨ ਬਰਾਮਦ ਕੀਤੀ ਆ ਇਸ ਤੋਂ ਇਲਾਵਾ ਸਾਡੀ ਦੂਜੀ ਟੀਮ ਨੇ ਇੱਕ ਵਿਅਕਤੀ ਜਿਹੜਾ ਹੈਗਾ ਬਾਗੋਵਾਲ ਦਾ ਮਨੋਰ ਲਾਲ ਜੀ ਉਹਦੇ ਕੋਲੋਂ 45 ਗ੍ਰਾਮ ਹੀਰਨ ਬਰਾਮਦ ਕੀਤੀ ਆ ਇਹਨਾਂ ਦੇ ਖਿਲਾਫ ਅਸੀਂ ਵੱਖ-ਵੱਖ ਦੋਨਾਂ ਦੋਨਾਂ ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਮੁਕੱਦਮਾ ਨੰਬਰ 121 ਅਤੇ ਦੂਸਰੇ ਮਨੋਰ ਲਾਲ ਦੇ ਖਿਲਾਫ 122 ਦਰਜ ਕੀਤੇ ਆ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਆ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਫਾਇਦਾ ਕਰ ਰਹੇ ਹਾਂ ਕਿ ਕਿੱਥੋਂ ਲੈ ਕੇ ਆਉਂਦੇ ਤਾਂ ਅਗਾ ਕੇ ਇਹਨਾਂ ਵਿਅਕਤੀ ਨੂੰ ਵੇਚ ਦਿੰਦੇ ਆ ਮੈਂ ਆਪਦੇ ਚੈਨਲ ਦੇ ਮੱਦੇਂਰਾਂ ਹੀ ਜਾਣਕਾਰੀ ਦਿਨਣਾ ਚਾਹੁੰਦਾ ਲੋਕਾਂ ਨੂੰ ਤੇ ਤੁਹਾਡੇ ਸਹਿਯੋਗ ਨਾਲ ਹੀ ਜਿਹੜਾ ਨਸ਼ਾ ਖਤਮ ਹੋ ਸਕਦਾ ਵਾ ਇਸ ਕਰਕੇ ਵੱਧ ਤੋਂ ਵੱਧ ਬੇਝਿਜਕ ਹੋ ਕੇ ਸਾਨੂੰ ਸਹਿਯੋਗ ਦਿਓ ਕਿਸੇ ਦਾ ਕੋਈ ਨਾਮ ਨਹੀਂ ਲਿਆ ਜਾਊਗਾ ਕਿਸੇ ਦਾ ਕੋਈ ਦੱਸਣ ਦੀ ਹੈਗੀਏ ਸਾਡੇ ਕੋਲ ਸਿਰਫ ਡਾਕਟਰ ਆ ਕੇ ਦੱਸੋ ਤਾਂ ਜੋ ਜਿਹੜਾ ਆਪਣਾ ਪੰਜਾਬ ਸੂਬਾ ਨਸ਼ਾ ਮੁਕਤ ਹੋ ਸਕਦਾ ਤੁਹਾਡੇ ਸਹਿਯੋਗ ਨਾਲ ਹੀ ਹੋ ਸਕਦਾ ਵਾ ਜੇ ਤੁਸੀਂ ਸਾਨੂੰ ਸਹਿਯੋਗ ਦਿਓਗੇ ਧੰਨਵਾਦ